ਤੁਹਾਡਾ ਭਰਾ ਆਇਆ ਮੈਂ, ਠੀਕ ਹੈ ਨਾ? ਮੇਰੇ ਵੀ ਬੇਟੀ ਹੈਗੀ ਹੈ ਨੌਂ ਸਾਲ ਦੀ।
ਅੱਛਾ।
ਤੇ ਬੇਟਾ ਰੋਣਾ ਨਹੀਂ ਹੈਗਾ ਬੇਟਾ।
ਕੁਝ ਮਹੀਨੇ ਪਹਿਲਾਂ ਬਠਿੰਡਾ ਦੇ ਪਿੰਡ ਭਾਗੀ ਬਾਂਦਰ ਦੀ ਰਹਿਣ ਵਾਲੀ ਇਹ ਦੋ ਧੀਆਂ ਦੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੋਈ ਸੀ। ਇਸ ਵੀਡੀਓ ਦੇ ਵਿੱਚ ਇਹ ਦੋਵੇਂ ਧੀਆਂ ਆਪਣੇ ਪਿਓ ਦੇ ਐਕਸੀਡੈਂਟ ਹੋਣ ਕਾਰਨ ਮਦਦ ਦੀ ਗੁਹਾਰ ਲਾ ਰਹੀਆਂ ਸਨ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਇਹਨਾਂ ਦੀ ਲੱਖਾਂ ਰੁਪਏ ਦੀ ਮਦਦ ਵੀ ਕੀਤੀ ਗਈ, ਪਰ ਪੈਸਿਆਂ ਦੇ ਲਾਲਚ ਵਿੱਚ ਆ ਕੇ ਇਹਨਾਂ ਧੀਆਂ ਦੀ ਮਾਂ ਦੇ ਵੱਲੋਂ ਆਪਣੇ ਹੀ ਪਤੀ ਦਾ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਹਨਾਂ ਧੀਆਂ ਦੀ ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ, ਜੋ ਹੁਣ ਬਠਿੰਡਾ ਕੇਂਦਰੀ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਹੀ ਹੈ ਅਤੇ ਹੁਣ ਇਹ ਧੀਆਂ ਆਪਣੇ ਦਾਦਾ ਦਾਦੀ ਅਤੇ ਚਾਚਾ ਚਾਚੀ ਕੋਲ ਰਹਿ ਰਹੀਆਂ ਹਨ ਅਤੇ ਹੁਣ ਗਰੀਬੀ ਦੇ ਕਾਰਨ ਹਾਲਾਤ ਬਦ ਤੋਂ ਬਦਤਰ ਹੋ ਚੁੱਕੇ ਸੀ, ਜਿਸ ਤੋਂ ਬਾਅਦ ਹਰਭਜਨ ਸਿੰਘ ਭੱਜੀ ਦੇ ਵੱਲੋਂ ਇਹਨਾਂ ਧੀਆਂ ਤੱਕ ਪਹੁੰਚ ਕੀਤੀ ਗਈ ਅਤੇ ਵਿਸ਼ੇਸ਼ ਤੌਰ ਤੇ ਉਹਨਾਂ ਦੇ ਨਾਲ ਮੁਲਾਕਾਤ ਵੀ ਕੀਤੀ ਗਈ, ਜਿਸ ਦੌਰਾਨ ਹਰਭਜਨ ਸਿੰਘ ਦੇ ਵੱਲੋਂ ਉਹਨਾਂ ਦੀ ਹਰ ਸੰਭਵ ਮਦਦ ਕਰਨ ਦਾ ਐਲਾਨ ਵੀ ਕੀਤਾ ਗਿਆ। ਇਸ ਮੌਕੇ ਤੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਹਰਭਜਨ ਸਿੰਘ ਨੇ ਕੀ ਕਿਹਾ, ਆਓ ਸੁਣ ਲੈਂਦੇ ਹਾਂ।
ਮੈਂ ਬਠਿੰਡੇ ਤੋਂ ਆਇਆ ਸੀਗਾ ਜੀ ਖੇਡ ਦੇ ਕਿਸੇ ਪ੍ਰੋਗਰਾਮ ਦੇ ਲਈ, ਅਤੇ ਫਿਰ ਪਤਾ ਲੱਗਿਆ ਕਿ ਬੱਚਿਆਂ ਦਾ ਪਿੰਡ ਇੱਥੋਂ ਬਹੁਤ ਲਾਗੇ ਆ। ਇਹਨਾਂ ਦੀ ਮੈਂ ਇੱਕ ਵੀਡੀਓ ਦੇਖੀ ਸੀ, ਫਿਰ ਆਪਾਂ ਜੋ ਆਪਣੇ ਵੱਲੋਂ ਕੋਸ਼ਿਸ਼ ਕਰ ਸਕਦੇ ਸੀਗੇ ਇਹਨਾਂ ਨੂੰ ਜੋ ਬਿਹਤਰ ਕਰ ਸਕੀਏ ਇਹਨਾਂ ਲਈ, ਉਹ ਕਰਨ ਦੀ ਕੋਸ਼ਿਸ਼ ਕੀਤੀ। ਅੱਜ ਰੱਬ ਨੇ ਇਹ ਸਬੱਬ ਬਣਾਇਆ ਕਿ ਇਹ ਮੇਰੇ ਬੱਚਿਆਂ ਨਾਲ ਵੀ ਮੈਨੂੰ ਮਿਲਣ ਦਾ ਮੌਕਾ ਮਿਲਿਆ, ਮਾਤਾ ਜੀ ਨਾਲ ਮਿਲਣ ਦਾ ਮੌਕਾ ਮਿਲਿਆ। ਅਤੇ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਕਿ ਜਿਹੜੇ ਪੰਜਾਬ 'ਚ ਐਸੇ ਬਹੁਤ ਘਰ ਆ ਜਿਹਨਾਂ ਨੂੰ ਆਪਾਂ ਅਡੋਪਟ ਕਰ ਸਕਦੇ ਹਾਂ, ਜਿਹਨਾਂ ਨਾਲ ਮੋਢਾ ਨਾਲ ਮੋਢਾ ਲਾ ਕੇ ਖੜ੍ਹਾ ਹੋ ਸਕਦੇ ਹਾਂ। ਇਹ ਸਾਡੇ ਹੀ ਬੱਚੇ ਨੇ, ਪੰਜਾਬ ਦੇ ਬੱਚੇ ਨੇ। ਇਹਨਾਂ ਨੂੰ ਅਗਰ ਅਸੀਂ ਪੜ੍ਹਾ ਲਿਖਾ ਦਈਏ, ਇਹਨਾਂ ਨੂੰ ਐਸੇ ਜੋਗਾ ਕਰ ਦਈਏ ਕਿ ਇਹ ਪੰਜਾਬ ਦਾ, ਦੇਸ਼ ਦਾ ਨਾਮ ਰੋਸ਼ਨ ਕਰਨ।
ਸਰ, ਇਹਨਾਂ ਨੂੰ ਅਡਾਪਟ ਕੀਤਾ ਗਿਆ ਤੁਹਾਡੇ ਵੱਲੋਂ ਬੱਚਿਆਂ ਨੂੰ ਕਿ ਇਹਨਾਂ ਦੀ ਲਾਈਫ, ਜ਼ਿੰਦਗੀ ਦੇ ਵਿੱਚ ਅੱਗੇ ਜੋ ਵੀ ਜ਼ਰੂਰਤਾਂ ਨੇ?
ਬਿਲਕੁਲ, ਇੱਕ ਵੱਡਾ ਭਰਾ ਹੋਣ ਦੇ ਨਾਤੇ ਮੈਂ ਤਾਂ ਕੋਸ਼ਿਸ਼ ਇਹੀ ਕਰਾਂਗਾ ਕਿ ਮੈਂ ਜੋ ਇਹਨਾਂ ਲਈ ਬੈਸਟ ਕਰ ਸਕਾਂ, ਜੋ ਜੋ ਇਹਨਾਂ ਦੀਆਂ ਜ਼ਰੂਰਤੀ ਚੀਜ਼ਾਂ, ਪੜ੍ਹਾਈ ਸਭ ਤੋਂ ਇੰਪੋਰਟੈਂਟ ਆ, ਖਾਣਾ, ਬਾਕੀ ਜਿੱਥੇ ਰਹਿੰਦੇ ਆ ਉਹਦੇ ਆਲੇ ਦੁਆਲੇ ਸਫਾਈ ਔਰ ਹਰ ਚੀਜ਼ ਜਿਹੜੀ ਇੱਕ ਬੇਸਿਕ ਨੀਡ ਹੁੰਦੀ ਹੈ ਕਿਸੇ ਨੂੰ ਜੀਣ ਲਈ, ਉਹ ਪ੍ਰਦਾਨ ਕਰਨ ਦੀ ਕੋਸ਼ਿਸ਼ ਕਰਾਂਗਾ, ਦੇਣ ਦੀ ਕੋਸ਼ਿਸ਼।
ਬੱਚਿਆਂ ਨੇ ਛੋਟੀ ਛੋਟੀ ਫਰਮਾਇਸ਼ਾਂ ਕੀਤੀਆਂ ਹੋਣੀਆਂ ਕਿ
ਮੈਂ ਪੁੱਛਿਆ ਸੀਗਾ ਕੁਛ ਖਾਣਾ ਪੀਣਾ, ਅਤੇ ਉਦੋਂ ਤਾਂ ਇਹਨਾਂ ਨੇ ਦੱਸਿਆ ਨਹੀਂ, ਬਟ ਹੁਣ ਬੇਟੀ ਨੇ ਦੱਸਿਆ ਕਿ ਗੀਜ਼ਰ ਚਾਹੀਦਾ ਆ ਅਤੇ ਇੱਕ ਇਨਵਰਟਰ ਚਾਹੀਦਾ, ਅਤੇ ਉਹ ਆਪਾਂ ਲਗਵਾ ਕੇ ਦੇਵਾਂਗੇ।
ਘਰ ਵੀ ਜਾ ਕੇ ਆਏ ਸਰ ਇਹਨਾਂ ਦੇ?
ਘਰ ਮੈਂ ਗਿਆ ਨਹੀਂ ਜੀ, ਬਟ ਮੈਂ ਜ਼ਰੂਰ ਕਿਸੇ ਵੇਲੇ ਹੋਰ, ਕਿਉਂਕਿ ਅੱਜ ਤਾਂ ਰੁਝਾਨ ਉਹ 'ਚ ਹੈ ਸਪੋਰਟਸ ਦੇ ਉਹ 'ਚ ਜਾਣਾ ਮੀਟ 'ਚ, ਪਰ ਜਦੋਂ ਮੌਕਾ ਮਿਲੇਗਾ ਅਤੇ ਜੇ ਨਾ ਉੱਥੋਂ ਬਹੁਤਾ ਲੇਟ ਹੋਇਆ ਤਾਂ ਮੈਂ ਘਰ ਵੀ ਜਾ ਕੇ ਆਵਾਂਗਾ।
ਰਾਈਟ।
ਦੋ ਸ਼ਬਦ ਉਹਦੇ ਵਿੱਚ।
ਮੇਰਾ ਨਾਮ ਜੀ ਜਸਮੀਤ ਕੌਰ ਹੈ। ਸਾਡਾ ਜੀ ਭਾਗੀ ਬਾਂਦਰ ਪਿੰਡ ਆ। ਸਾਨੂੰ ਜੀ ਹਰਭਜਨ ਹਰਭਜਨ ਸਿੰਘ ਆਏ ਹਰਭਜਨ ਸਿੰਘ ਮਿਲਣ ਆਏ ਸੀ ਅਤੇ ਜੀ ਉਹਨਾਂ ਉਹ ਜੀ ਸਾਡੇ ਨਾਲ ਮਿਲੇ, ਸਾਨੂੰ ਜੀ ਬਹੁਤ ਵਧੀਆ ਲੱਗਿਆ। ਸਾਡੀ ਜੀ ਪੜ੍ਹਾਈ ਦਾ ਖਰਚਾ ਉਹ ਉਠਾਉਂਦੇ ਆ ਜੀ। ਉਹਨਾਂ ਨੇ ਸਾਨੂੰ ਜੀ ਅੱਜ ਐਂ ਕਿਹਾ, ਕਹਿੰਦੇ ਵੀ ਤੁਹਾਨੂੰ ਕੋਈ ਤਕਲੀਫ ਨਹੀਂ ਆਉਣ ਦਿੰਦੇ। ਉਹ ਕਹਿੰਦੇ ਵੀ ਮੈਂ ਤੁਹਾਡਾ ਅੱਜ ਤੋਂ ਵੱਡਾ ਭਰਾ। ਉਹਨਾਂ ਨੇ ਜੀ ਸਾਡੀ ਜੀ ਸਾਰੀ ਜ਼ਰੂਰਤ ਪੂਰੀ ਕੀਤੀ ਆ। ਇਸ ਲਈ ਜੀ ਉਹਨਾਂ ਦਾ ਅਸੀਂ ਜੀ ਦਿਲੋਂ ਧੰਨਵਾਦ ਕਰਦੇ ਹਾਂ ਜੀ। ਅਤੇ ਉਹਨਾਂ ਨੇ ਸਾਨੂੰ ਜੀ ਅੱਜ ਹੀ ਖਾਣਾ ਵੀ ਬਹੁਤ ਵਧੀਆ ਖਵਾਇਆ ਅਤੇ ਇਸ ਲਈ ਜੀ ਉਹਨਾਂ ਦਾ ਜੀ thank you ਜੀ, ਧੰਨਵਾਦ ਜੀ।
ਬੇਟਾ, ਹੋਇਆ ਕੀ ਸੀ ਕਿ ਵੀ ਕਿਸ ਪਰਪਸ ਲਈ ਤੁਹਾਨੂੰ ਅੱਜ ਉਹ ਮੁਲਾਕਾਤ ਕੀਤਾ ਔਰ ਇੰਨਾ ਤੁਹਾਡੇ ਤੇ?
ਮੇਰੇ ਪਾਪਾ ਦਾ ਜੀ ਐਕਸੀਡੈਂਟ ਹੋਇਆ ਸੀ, ਇਸ ਲਈ ਜੀ ਸੋਸ਼ਲ ਮੀਡੀਆ 'ਤੇ ਅਸੀਂ ਵੀਡੀਓ ਪਾਈ ਸੀਗੀ ਅਤੇ ਸਾਨੂੰ ਜੀ ਸਾਡੇ ਕੋਲ ਜੀ ਬਹੁਤ ਪੈਸਾ ਇਕੱਠਾ ਹੋ ਗਿਆ ਸੀ ਅਤੇ ਜੀ ਮੇਰੀ ਮੰਮੀ ਦੇ ਖਾਤੇ 'ਚ ਆਇਆ ਸੀ ਪੈਸਾ ਅਤੇ ਮੇਰੀ ਮੰਮੀ ਨੇ ਮੇਰੇ ਡੈਡੀ ਨੂੰ ਛੁੱਟੀ ਵੀ ਮਿਲ ਗਈ ਸੀ, ਘਰ ਆ ਗਏ ਸੀ ਅਤੇ ਮੇਰੀ ਮੰਮੀ ਨੇ ਜੀ ਮੇਰੇ ਡੈਡੀ ਦਾ ਕਤਲ ਕਰਾ ਤਾ ਜੀ। ਮੇਰੇ ਮਾਮਿਆਂ ਨਾਲ ਮਿਲ ਕੇ ਜੀ ਅਤੇ ਮੇਰੇ ਨਾਨੇ ਹੋਰਾਂ ਨਾਲ ਮਿਲ ਕੇ ਉਹਨਾਂ ਨੇ ਕਤਲ ਕਰਾ ਤਾ ਜੀ। ਇਸ ਲਈ ਜਿਹੜੀ ਅਸੀਂ ਜੀ ਵੀਡੀਓ ਪਾਈ ਸੀਗੀ, ਉਹਨੂੰ ਦੇਖ ਕੇ ਹਰਭਜਨ ਸਿੰਘ ਸਾਨੂੰ ਮਿਲਣ ਆਏ ਸੀ।
ਤੇ ਜਿਹੜੇ ਅਹ, ਤੁਹਾਡੇ ਕ- ਮੰਮਾ ਨੇ ਹੁਣ ਕਿੱਥੇ ਨੇ ਉਹ?
ਉਹ ਜੇਲ੍ਹ 'ਚ ਆਏ।
ਪਰਵਰਿਸ਼ ਕੌਣ ਕਰ ਰਿਹਾ ਤੁਹਾਡੀ ਹੁਣ? ਪਾਲਦਾ ਤੁਹਾਨੂੰ ਕੌਣ ਹੁਣ?
ਕਿ ਮੇਰੇ ਦਾਦਾ ਦਾਦੀ, ਮੇਰੇ ਚਾਚਾ ਚਾਚੀ।
ਠੀਕ।
ਤੁਹਾਡਾ ਭਰਾ ਆਇਆ ਮੈਂ, ਠੀਕ ਹੈ ਨਾ? ਮੇਰੇ ਵੀ ਬੇਟੀ ਹੈਗੀ ਹੈ ਨੌ ਸਾਲ ਦੀ।
ਅੱਛਾ।
ਤੇ ਬੇਟਾ ਰੋਣਾ ਨਹੀਂ ਹੈਗਾ ਬੇਟਾ।
ਕੁਝ ਮਹੀਨੇ ਪਹਿਲਾਂ ਬਠਿੰਡਾ ਦੇ ਪਿੰਡ ਭਾਗੀ ਬਾਂਦਰ ਦੀ ਰਹਿਣ ਵਾਲੀ ਇਹ ਦੋ ਧੀਆਂ ਦੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੋਈ ਸੀ। ਇਸ ਵੀਡੀਓ ਦੇ ਵਿੱਚ ਇਹ ਦੋਵੇਂ ਧੀਆਂ ਆਪਣੇ ਪਿਓ ਦੇ ਐਕਸੀਡੈਂਟ ਹੋਣ ਕਾਰਨ ਮਦਦ ਦੀ ਗੁਹਾਰ ਲਾ ਰਹੀਆਂ ਸਨ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਇਹਨਾਂ ਦੀ ਲੱਖਾਂ ਰੁਪਏ ਦੀ ਮਦਦ ਵੀ ਕੀਤੀ ਗਈ, ਪਰ ਪੈਸਿਆਂ ਦੇ ਲਾਲਚ ਵਿੱਚ ਆ ਕੇ ਇਹਨਾਂ ਧੀਆਂ ਦੀ ਮਾਂ ਦੇ ਵੱਲੋਂ ਆਪਣੇ ਹੀ ਪਤੀ ਦਾ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਹਨਾਂ ਧੀਆਂ ਦੀ ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ, ਜੋ ਹੁਣ ਬਠਿੰਡਾ ਕੇਂਦਰੀ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਹੀ ਹੈ ਅਤੇ ਹੁਣ ਇਹ ਧੀਆਂ ਆਪਣੇ ਦਾਦਾ ਦਾਦੀ ਅਤੇ ਚਾਚਾ ਚਾਚੀ ਕੋਲ ਰਹਿ ਰਹੀਆਂ ਹਨ ਅਤੇ ਹੁਣ ਗਰੀਬੀ ਦੇ ਕਾਰਨ ਹਾਲਾਤ ਬਦ ਤੋਂ ਬਦਤਰ ਹੋ ਚੁੱਕੇ ਸੀ, ਜਿਸ ਤੋਂ ਬਾਅਦ ਹਰਭਜਨ ਸਿੰਘ ਭੱਜੀ ਦੇ ਵੱਲੋਂ ਇਹਨਾਂ ਧੀਆਂ ਤੱਕ ਪਹੁੰਚ ਕੀਤੀ ਗਈ ਅਤੇ ਵਿਸ਼ੇਸ਼ ਤੌਰ ਤੇ ਉਹਨਾਂ ਦੇ ਨਾਲ ਮੁਲਾਕਾਤ ਵੀ ਕੀਤੀ ਗਈ, ਜਿਸ ਦੌਰਾਨ ਹਰਭਜਨ ਸਿੰਘ ਦੇ ਵੱਲੋਂ ਉਹਨਾਂ ਦੀ ਹਰ ਸੰਭਵ ਮਦਦ ਕਰਨ ਦਾ ਐਲਾਨ ਵੀ ਕੀਤਾ ਗਿਆ। ਇਸ ਮੌਕੇ ਤੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਹਰਭਜਨ ਸਿੰਘ ਨੇ ਕੀ ਕਿਹਾ, ਆਓ ਸੁਣ ਲੈਂਦੇ ਹਾਂ।
ਮੈਂ ਬਠਿੰਡੇ ਤੋਂ ਆਇਆ ਸੀਗਾ ਜੀ ਖੇਡ ਦੇ ਕਿਸੇ ਪ੍ਰੋਗਰਾਮ ਦੇ ਲਈ, ਅਤੇ ਫਿਰ ਪਤਾ ਲੱਗਿਆ ਕਿ ਬੱਚਿਆਂ ਦਾ ਪਿੰਡ ਇੱਥੋਂ ਬਹੁਤ ਲਾਗੇ ਆ। ਇਹਨਾਂ ਦੀ ਮੈਂ ਇੱਕ ਵੀਡੀਓ ਦੇਖੀ ਸੀ, ਫਿਰ ਆਪਾਂ ਜੋ ਆਪਣੇ ਵੱਲੋਂ ਕੋਸ਼ਿਸ਼ ਕਰ ਸਕਦੇ ਸੀਗੇ ਇਹਨਾਂ ਨੂੰ ਜੋ ਬਿਹਤਰ ਕਰ ਸਕੀਏ ਇਹਨਾਂ ਲਈ, ਉਹ ਕਰਨ ਦੀ ਕੋਸ਼ਿਸ਼ ਕੀਤੀ। ਅੱਜ ਰੱਬ ਨੇ ਇਹ ਸਬੱਬ ਬਣਾਇਆ ਕਿ ਇਹ ਮੇਰੇ ਬੱਚਿਆਂ ਨਾਲ ਵੀ ਮੈਨੂੰ ਮਿਲਣ ਦਾ ਮੌਕਾ ਮਿਲਿਆ, ਮਾਤਾ ਜੀ ਨਾਲ ਮਿਲਣ ਦਾ ਮੌਕਾ ਮਿਲਿਆ। ਅਤੇ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਕਿ ਜਿਹੜੇ ਪੰਜਾਬ 'ਚ ਐਸੇ ਬਹੁਤ ਘਰ ਆ ਜਿਹਨਾਂ ਨੂੰ ਆਪਾਂ ਅਡੋਪਟ ਕਰ ਸਕਦੇ ਹਾਂ, ਜਿਹਨਾਂ ਨਾਲ ਮੋਢਾ ਨਾਲ ਮੋਢਾ ਲਾ ਕੇ ਖੜ੍ਹਾ ਹੋ ਸਕਦੇ ਹਾਂ।
ਹੂੰ।
ਇਹ ਸਾਡੇ ਹੀ ਬੱਚੇ ਨੇ, ਪੰਜਾਬ ਦੇ ਬੱਚੇ ਨੇ। ਇਹਨਾਂ ਨੂੰ ਅਗਰ ਅਸੀਂ ਪੜ੍ਹਾ ਲਿਖਾ ਦਈਏ, ਇਹਨਾਂ ਨੂੰ ਐਸੇ ਜੋਗਾ ਕਰ ਦਈਏ ਕਿ ਇਹ ਪੰਜਾਬ ਦਾ, ਦੇਸ਼ ਦਾ ਨਾਮ ਰੋਸ਼ਨ ਕਰਨ।
ਸਰ, ਇਹਨਾਂ ਨੂੰ ਅਡਾਪਟ ਕੀਤਾ ਗਿਆ ਤੁਹਾਡੇ ਵੱਲੋਂ ਬੱਚਿਆਂ ਨੂੰ ਕਿ ਇਹਨਾਂ ਦੀ ਲਾਈਫ ਜ਼ਿੰਦਗੀ ਦੇ ਵਿੱਚ ਅੱਗੇ ਜੋ ਵੀ ਜ਼ਰੂਰਤਾਂ ਨੇ?
ਬਿਲਕੁਲ, ਇੱਕ ਵੱਡਾ ਭਰਾ ਹੋਣ ਦੇ ਨਾਤੇ ਮੈਂ ਤਾਂ ਕੋਸ਼ਿਸ਼ ਇਹੀ ਕਰਾਂਗਾ ਕਿ ਮੈਂ ਜੋ ਇਹਨਾਂ ਲਈ ਬੈਸਟ ਕਰ ਸਕਾਂ, ਜੋ ਜੋ ਇਹਨਾਂ ਦੀਆਂ ਜ਼ਰੂਰਤੀ ਚੀਜ਼ਾਂ, ਪੜ੍ਹਾਈ ਸਭ ਤੋਂ ਇੰਪੋਰਟੈਂਟ ਆ, ਖਾਣਾ, ਬਾਕੀ ਜਿੱਥੇ ਰਹਿੰਦੇ ਆ ਉਹਦੇ ਆਲੇ ਦੁਆਲੇ ਸਫਾਈ ਔਰ ਹਰ ਚੀਜ਼ ਜਿਹੜੀ ਇੱਕ ਬੇਸਿਕ ਨੀਡ ਹੁੰਦੀ ਹੈ ਕਿਸੇ ਨੂੰ ਜੀਣ ਲਈ, ਉਹ ਪ੍ਰਦਾਨ ਕਰਨ ਦੀ ਕੋਸ਼ਿਸ਼ ਕਰਾਂਗਾ, ਦੇਣ ਦੀ ਕੋਸ਼ਿਸ਼।
ਹੂੰ। ਬੱਚਿਆਂ ਨੇ ਛੋਟੀ ਛੋਟੀ ਫਰਮਾਇਸ਼ਾਂ ਕੀਤੀਆਂ ਹੋਣੀਆਂ ਕਿ
ਮੈਂ ਪੁੱਛਿਆ ਸੀਗਾ ਕੁਛ ਖਾਣਾ ਪੀਣਾ ਅਤੇ ਉਦੋਂ ਤਾਂ ਇਹਨਾਂ ਨੇ ਦੱਸਿਆ ਨਹੀਂ, ਬਟ ਹੁਣ ਬੇਟੀ ਨੇ ਦੱਸਿਆ ਕਿ ਗੀਜ਼ਰ ਚਾਹੀਦਾ ਆ ਅਤੇ ਇੱਕ ਇਨਵਰਟਰ ਚਾਹੀਦਾ ਅਤੇ ਉਹ ਆਪਾਂ ਲਗਵਾ ਕੇ ਦੇਵਾਂਗੇ।
ਅਹ, ਹੂੰ। ਘਰ ਵੀ ਜਾ ਕੇ ਆਏ ਸਰ ਇਹਨਾਂ ਦੇ?
ਘਰ ਮੈਂ ਗਿਆ ਨਹੀਂ ਜੀ, ਬਟ ਮੈਂ ਜ਼ਰੂਰ ਕਿਸੇ ਵੇਲੇ ਹੋਰ ਕਿਸੇ, ਕਿਉਂਕਿ ਅੱਜ ਤਾਂ ਰੁਝਾਨ ਉਹ 'ਚ ਸਪੋਰਟਸ ਦੇ ਉਹ 'ਚ ਜਾਣਾ ਮੀਟ 'ਚ, ਪਰ ਜਦੋਂ ਮੌਕਾ ਮਿਲੇਗਾ ਅਤੇ ਜੇ ਨਾ ਉੱਥੋਂ ਬਹੁਤਾ ਲੇਟ ਹੋਇਆ ਤਾਂ ਮੈਂ ਘਰ ਵੀ ਜਾ ਕੇ ਆਵਾਂਗਾ।
ਹੂੰ। ਰਾਈਟ।
ਮੇਰਾ ਨਾਮ ਜੀ ਜਸਮੀਤ ਕੌਰ ਹੈ। ਸਾਡਾ ਜੀ ਭਾਗੀ ਬਾਂਦਰ ਪਿੰਡ ਆ। ਸਾਨੂੰ ਜੀ ਹਰਭਜਨ ਹਰਭਜਨ ਸਿੰਘ ਆਏ ਹਰਭਜਨ ਸਿੰਘ ਮਿਲਣ ਆਏ ਸੀ ਅਤੇ ਜੀ ਉਹਨਾਂ ਉਹ ਜੀ ਸਾਡੇ ਨਾਲ ਮਿਲੇ, ਸਾਨੂੰ ਜੀ ਬਹੁਤ ਵਧੀਆ ਲੱਗਿਆ। ਸਾਡੀ ਜੀ ਪੜ੍ਹਾਈ ਦਾ ਖਰਚਾ ਉਹ ਉਠਾਉਂਦੇ ਆ ਜੀ। ਉਹਨਾਂ ਨੇ ਸਾਨੂੰ ਜੀ ਅੱਜ ਐਂ ਕਿਹਾ, ਕਹਿੰਦੇ ਵੀ ਤੁਹਾਨੂੰ ਕੋਈ ਤਕਲੀਫ ਨਹੀਂ ਆਉਣ ਦਿੰਦੇ। ਉਹ ਕਹਿੰਦੇ ਵੀ ਮੈਂ ਤੁਹਾਡਾ ਅੱਜ ਤੋਂ ਵੱਡਾ ਭਰਾ। ਉਹਨਾਂ ਨੇ ਜੀ ਸਾਡੀ ਜੀ ਸਾਰੀ ਜ਼ਰੂਰਤ ਪੂਰੀ ਕੀਤੀ ਆ। ਇਸ ਲਈ ਜੀ ਉਹਨਾਂ ਦਾ ਅਸੀਂ ਜੀ ਦਿਲੋਂ ਧੰਨਵਾਦ ਕਰਦੇ ਹਾਂ ਜੀ। ਅਤੇ ਉਹਨਾਂ ਨੇ ਸਾਨੂੰ ਜੀ ਅੱਜ ਹੀ ਖਾਣਾ ਵੀ ਬਹੁਤ ਵਧੀਆ ਖਵਾਇਆ ਅਤੇ ਇਸ ਲਈ ਜੀ ਉਹਨਾਂ ਦਾ ਜੀ thank you ਜੀ, ਧੰਨਵਾਦ ਜੀ।
ਬੇਟਾ, ਹੋਇਆ ਕੀ ਸੀ ਕਿ ਵੀ ਕਿਸ ਪਰਪਸ ਲਈ ਤੁਹਾਨੂੰ ਅੱਜ ਉਹ ਮੁਲਾਕਾਤ ਕੀਤਾ ਔਰ ਇੰਨਾ ਤੁਹਾਡੇ ਤੇ?
ਮੇਰੇ ਪਾਪਾ ਦਾ ਜੀ ਐਕਸੀਡੈਂਟ ਹੋਇਆ ਸੀ, ਇਸ ਲਈ ਜੀ ਸੋਸ਼ਲ ਮੀਡੀਆ 'ਤੇ ਅਸੀਂ ਵੀਡੀਓ ਪਾਈ ਸੀਗੀ ਅਤੇ ਸਾਨੂੰ ਜੀ ਸਾਡੇ ਕੋਲ ਜੀ ਬਹੁਤ ਪੈਸਾ ਇਕੱਠਾ ਹੋ ਗਿਆ ਸੀ ਅਤੇ ਜੀ ਮੇਰੀ ਮੰਮੀ ਦੇ ਖਾਤੇ 'ਚ ਆਇਆ ਸੀ ਪੈਸਾ ਅਤੇ ਮੇਰੀ ਮੰਮੀ ਨੇ ਮੇਰੇ ਡੈਡੀ ਨੂੰ ਛੁੱਟੀ ਵੀ ਮਿਲ ਗਈ ਸੀ, ਘਰ ਆ ਗਏ ਸੀ ਅਤੇ ਮੇਰੀ ਮੰਮੀ ਨੇ ਜੀ ਮੇਰੇ ਡੈਡੀ ਦਾ ਕਤਲ ਕਰਾ ਤਾ ਜੀ, ਮੇਰੇ ਮਾਮਿਆਂ ਨਾਲ ਮਿਲ ਕੇ ਜੀ ਅਤੇ ਮੇਰੇ ਨਾਨੇ ਹੋਰਾਂ ਨਾਲ ਮਿਲ ਕੇ ਉਹਨਾਂ ਨੇ ਕਤਲ ਕਰਾ ਤਾ ਜੀ। ਇਸ ਲਈ ਜਿਹੜੀ ਅਸੀਂ ਜੀ ਵੀਡੀਓ ਪਾਈ ਸੀਗੀ, ਉਹਨੂੰ ਦੇਖ ਕੇ ਹਰਭਜਨ ਸਿੰਘ ਸਾਨੂੰ ਮਿਲਣ ਆਏ ਸੀ।
ਤੇ ਜਿਹੜੇ ਅਹ, ਤੁਹਾਡੇ ਕ- ਮੰਮਾ ਨੇ ਹੁਣ ਕਿੱਥੇ ਨੇ ਉਹ?
ਉਹ ਜੇਲ੍ਹ 'ਚ ਆਏ।
ਪਰਵਰਿਸ਼ ਕੌਣ ਕਰ ਰਿਹਾ ਤੁਹਾਡੀ ਹੁਣ? ਪਾਲਦਾ ਤੁਹਾਨੂੰ ਕੌਣ ਹੁਣ?
ਕਿ ਮੇਰੇ ਦਾਦਾ ਦਾਦੀ, ਮੇਰੇ ਚਾਚਾ ਚਾਚੀ।
ਠੀਕ।